ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ Goraya car bazar ਦੇ ਵਿੱਚ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ i twenty Sportz ਦੋ ਹਜ਼ਾਰ ਗਿਆਰਾਂ ਮਾਡਲ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਵੀਡੀਓ ਦਾ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਗੱਡੀ ਦੀ ਪੂਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ, ਵੀਡੀਓ ਦੇ ਐਂਡ ਤੱਕ ਜ਼ਰੂਰ ਜੁੜੇ ਰਹੋ। ਪੂਰੀ ਗੱਡੀ ਦੇ ਰੇਟ ਬਾਰੇ, ਹਰੇਕ ਚੀਜ਼ ਬਾਰੇ, ਡਾਊਨ ਪੇਮੈਂਟ ਬਾਰੇ ਵੀ, ਸਿਰਫ ਤੁਸੀਂ ਪੰਜਾਹ ਸੱਠ ਹਜ਼ਾਰ ਦੇ ਕੇ ਕਿੱਦਾਂ ਗੱਡੀ ਲਿਜਾ ਸਕਦੇ, ਸਾਰੀ ਜਾਣਕਾਰੀ ਦਿੱਤੀ ਜਾਏਗੀ ਤੁਹਾਨੂੰ। ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਆਓ ਜੀ ਗੱਲ ਕਰਦੇ ਹਾਂ ਹੁਣ ਗੱਡੀ ਬਾਰੇ। ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ। ਨੰਬਰ ਵੇਖੋ ਕਿੰਨਾ ਵਧੀਆ ਗੱਡੀ ਦਾ, ਪੀ ਬੀ ਦਸ ਲੁਧਿਆਣੇ ਦਾ ਨੰਬਰ ਹੈ ਜੀ। ਤੇਤੀ ਤੇਤੀ ਨੰਬਰ ਆ, ਚਾਰੇ ਤੀਹ ਹੀ ਆ ਨੰਬਰ ਦੇ ਵਿੱਚ ਵੀ। ਤੇ ਵੇਰੀਐਂਟ ਹੈਗਾ ਜੀ ਇਹ ਸਪੋਰਟਸ, ਸਪੋਰਟਸ ਵੇਰੀਐਂਟ hyundai ਦਾ ਤੁਹਾਨੂੰ ਪਤਾ ਹੀ ਆ। ਇਹ 'ਚ ਤੁਹਾਨੂੰ ਇੱਕ ਏਅਰ ਬੈਗ ਵੀ ਮਿਲ ਜਾਂਦਾ ਵਾ, ਪਲੱਸ ਸਟੀਅਰਿੰਗ ਕੰਟਰੋਲ ਵੀ ਮਿਲ ਜਾਂਦਾ, ਸਟੀਅਰਿੰਗ 'ਤੇ ਸਵਿਚ ਵਗੈਰਾ ਸਾਰਾ, ਤੁਸੀਂ ਆਵਾਜ਼, ਫੋਨ ਚੱਕਣਾ, ਸਾਰਾ ਕੁਛ ਸਟੀਅਰਿੰਗ ਤੋਂ ਹੀ ਕਰ ਸਕਦੇ ਹੋ। ਤੇ ਬਹੁਤ ਹੀ ਸਾਫ਼ ਗੱਡੀ, ਬਹੁਤ ਹੀ ਵਧੀਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਗੱਡੀ ਦੀ। ਬਾਕੀ ਆਊਟਲੁੱਕ ਤੁਸੀਂ ਫੋਟੋਆਂ ਦੇ ਵਿੱਚ ਦੇਖ ਹੀ ਲੈਣੀ ਆ। ਸਕਰੈਚਲੈਸ ਗੱਡੀ ਆ, ਕੋਈ ਸਕਰੈਚ ਨਹੀਂ ਹੈਗਾ ਗੱਡੀ 'ਤੇ। ਤੇ ਲਗਭਗ ਓਰੀਜਨਲ ਗੱਡੀ, ਪੇਂਟ ਵੀ ਮਾੜਾ ਮੋਟਾ ਹੀ ਹੋਈ ਆ, ਬਾਕੀ ਓਰੀਜਨਲ ਹੀ ਪਈ ਹੋਈ ਆ ਗੱਡੀ। ਅਲਾਏ ਵੀਲ ਇਹਨੂੰ ਕੰਪਨੀ ਵਾਲੇ ਲੱਗੇ ਹੋਏ ਆ। ਤੇ ਜੇ ਗੱਲ ਕਰੀਏ ਟਾਇਰਾਂ ਦੀ, ਤੇ ਟਾਇਰਾਂ ਦੀ ਕੰਡੀਸ਼ਨ ਲਗਭਗ ਵੀਰ ਜੀ ਅੱਸੀ ਪਚਾਸੀ ਪਰਸੈਂਟ ਟਾਇਰ ਹੈਗੇ ਆ ਗੱਡੀ ਦੇ। ਚਾਰੋਂ ਕੰਪਨੀ ਦੇ ਟਾਇਰ ਪਏ ਹੋਏ ਆ, ਕੋਈ ਚਾਈਨਾ ਦਾ ਟਾਇਰ ਨਹੀਂ ਲੱਗਾ ਹੋਇਆ, ਵਧੀਆ ਟਾਇਰ ਲੱਗੇ ਹੋਏ ਸਾਰੇ ਕੰਪਨੀ ਦੇ। ਬਾਕੀ ਗੱਲ ਕਰੀਏ ਡਾਊਨ ਪੇਮੈਂਟ ਦੀ, ਤਾਂ ਸਿਰਫ ਤੁਸੀਂ ਜੇ ਕਿਸੇ ਵੀਰ ਨੇ ਲੋਨ ਕਰਾਉਣਾ ਤਾਂ ਪੰਜਾਹ ਸੱਠ ਹਜ਼ਾਰ ਦੀ ਡਾਊਨ ਪੇਮੈਂਟ ਦੇ ਕੇ ਗੱਡੀ ਲਿਜਾ ਸਕਦਾ ਵਾ। ਬਾਕੀ ਲੋਨ ਦੀ ਫੈਸਿਲਿਟੀ ਅਵੇਲੇਬਲ ਹੈਗੀ ਪੰਜਾਬ ਦੇ ਵਿੱਚ ਪੂਰੇ 'ਚ, ਲੋਨ ਅਸੀਂ ਤੁਹਾਡਾ ਕਰਵਾ ਦਾਂਗੇ। ਗੱਲ ਕਰੀਏ ਰੇਟ ਦੀ ਤਾਂ ਦੋ ਲੱਖ ਵੀਹ ਹਜ਼ਾਰ ਦੀ ਡਿਮਾਂਡ ਹੈ ਗੱਡੀ ਦੀ, ਬਾਕੀ ਮੌਕੇ 'ਤੇ ਲੈਸ ਹੋ ਜਾਊਗਾ, ਦੋ ਲੱਖ ਦੀ ਵੀ ਬਣ ਸਕਦੀ ਆ, ਪੰਜ ਦਸ ਹਜ਼ਾਰ ਉੱਪਰ ਥੱਲੇ ਹੋ ਸਕਦਾ ਮੌਕੇ 'ਤੇ। ਅਤੇ ਆਹਮਣੇ ਸਾਹਮਣੇ ਤੁਹਾਡੀ ਡੀਲ ਕਰਾ ਦਿੱਤੀ ਜਾਊਗੀ। ਬਾਕੀ ਇੰਟੀਰੀਅਰ ਵੀ ਤੁਸੀਂ ਦੇਖ ਲਓ ਗੱਡੀ ਦਾ, ਲਗਜ਼ਰੀ ਇੰਟੀਰੀਅਰ ਆ, ਬਹੁਤ ਸਾਫ਼ ਗੱਡੀ ਆ। ਅਤੇ ਸਟੀਅਰਿੰਗ ਕੰਟਰੋਲ ਵਗੈਰਾ ਸਾਰਾ, ਚਾਰੇ ਵਿੰਡੋ ਪਾਵਰ ਤੁਹਾਨੂੰ ਮਿਲ ਜਾਣੀ, ਮਿਊਜ਼ਿਕ ਸਿਸਟਮ ਵੀ ਕੰਪਨੀ ਵਾਲਾ ਮਿਲ ਜਾਣਾ। ਸੀਟ ਕਵਰ ਵੀ ਦੇਖ ਲਓ ਜੀ, ਬਹੁਤ ਹੀ ਵਧੀਆ ਸਾਫ਼ ਸੀਟ ਕਵਰ ਪਏ ਹੋਏ ਆ ਲੈਦਰ ਦੇ, ਕੋਈ ਪਾਟਾ ਨਹੀਂ ਸੀਟ ਕਵਰ, ਕੁਛ ਨਹੀਂ। ਅਤੇ ਲੋਕੇਸ਼ਨ ਗੱਡੀ ਦੀ ਹੈਗੀ ਇੱਕ ਜਲੰਧਰ ਲਾਗੇ ਕਰਤਾਰਪੁਰ। ਜਿਸ ਵੀਰ ਨੇ ਲੈਣੀ ਹੋਵੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਸਕਦਾ ਜੀ, ਨੰਬਰ ਆਪਣਾ ਸਕਰੀਨ 'ਤੇ ਚੱਲ ਰਿਹਾ। ਧੰਨਵਾਦ ਜੀ।